ਇਹ ਆ ਆਪਣੇ ਦੇਸ਼ ਦਾ ਝੰਡਾ ਲਾਲ ਕਿਲਾ। ਕਿਹੜੇ ਲਿਆ ਤੂੰ ਹੋਰ ਲੈਣਾ ਮੈਂ?
ਉਹ ਤੋਂ ਲੈ।
ਬਸ ਠੀਕ ਆ। ਇਹ ਆਪਾਂ ਇਹਨੂੰ ਨਾਲੇ ਆਪਦਾ ਮੋੜ ਫਿਰ ਇੱਥੇ ਆ ਕੇ ਕੁਛ ਭੁੱਲ ਲੱਗੇ, ਕਹਿੰਦੇ ਲੈਣਾ ਹੈਗਾ। ਮੈਂ ਆ ਜਾਓ ਭਾਈ। ਲਓ ਵੀ ਸਾਰੇ ਬੰਦੇ ਨਟ ਨੇ ਲੈ ਲੈ, ਮਿਸਤਰੀ ਬੰਦਾ ਨੇ ਨਟ ਇਕੱਠੀ ਲੈ- ਕ- ਇਕੱਠੀ ਕਰ ਲੈ ਸੌਦਾ ਚੱਕੋ।
ਉਹ ਕੱਢ ਲਿਓ
ਠੀਕ ਆ ਭਾਈ, ਇਕੱਠੀ ਕਰ ਲੈ ਸੌਦਾ।
ਜੀ। ਹਾਂਜੀ,
ਹਾਂ, ਲਓ ਜੀ, ਹੁਣ ਲਾਓ ਪੇਚ ਪਿੰਡ ਆ ਜਾ ਇਹ।
ਲਾਊਂਗਾ ਪੇਚ ਇਹ।
ਠੀਕ ਹੈ।
ਲਓ ਜੀ, ਇਹ ਕੰਡੇ ਦਾੜੀ ਕੱਟਣ ਵਾਲੀਆਂ ਮਸ਼ੀਨਾਂ, ਪੱਖੇ। ਤੁਹਾਂ ਦੋ ਦਿਖਾਈ
ਕਿਹੜੇ?
ਟੈਬਰ ਕੱਟ ਰਿਹਾ।
ਸੀਡੀ ਪਲੇਅਰ,
ਹਾਂ,
ਵਾਕਮੈਨ।
ਲੈ ਪੁਰਾਣਾ ਵਾਕਮੈਨ ਆ ਬਈ ਇਹ, ਜਿਹਦੇ ਕੋਲ ਹੁੰਦਾ ਸੀ ਉਹਦੀ ਪੂਰੀ ਚੜਾਈ ਹੁੰਦੀ ਸੀ ਕੁਲਵੰਤ ਇਹ।
ਹਾਂ ਬਾਈ, ਮੇਰੇ ਕੋਲ ਰਿਹਾ, ਮੇਰੇ ਕੋਲ ਰਿਹਾ ਇਹ।
ਹਾਂ ਹੈ, ਹਾਂ, ਇਹ ਪੂਰੀ ਚੜਾਈ ਹੁੰਦੀ, ਇਹ ਲੱਕ ਤੇ ਟੰਗਿਆ ਹੁੰਦਾ ਸੀ।
ਹਾਂ,
ਤੇ ਲੈਣੇ ਨਹੀਂ?
ਲੋਡ ਸੰਦ ਖਰਾਬ ਨੇ, ਫਿਰ ਫਾਇਦਾ ਕੀ?
ਅੱਛਾ, ਲਓ ਜੀ, ਧਰ ਤੇ ਇੱਕ। ਠੀਕ ਹੈ ਜੀ, ਆਇਓ ਫਿਰ।
ਇਹ ਵਾਲੀ ਸੌ ਰੁਪਏ।
ਕੋਈ ਇਹਨੇ ਗੱਡੀ ਦੇ ਮਗਰ ਸੀਟ ਦੇ ਲਾਉਣ ਵਾਲੇ ਐਲਈਡੀਆਂ। ਇਹ ਬਾਈ ਹੁਣ ਕਹਿੰਦਾ ਚਲਾ ਕੇ ਦਿਖਾਓ।
ਜੀਪੀਐਸ ਚੈੱਕ ਕਰੀ ਚਰਨੋਂ ਕੀ ਬਹਿ ਜਾ।
ਇਹ ਇਹ ਵੀ ਚਲਾ ਦਾਂਦੇ ਬਣਾ ਨੂੰ, ਚਲਾ ਕੇ ਦਿਖਾਓ ਫਿਰ। ਚ- ਗੱਡੀ ਦੇ ਮਗਰ ਲੱਗਦੇ ਸੀਟ ਦੇ, ਹਨਾ? ਕਵਰ ਦੇ ਮਗਰ ਲੱਗਦੇ ਬੰਦਰਾ
ਹੂੰ
ਹੈ।
ਆਪਣੇ ਖਾਤਰ ਤਾਂ ਸੈਟਿੰਗ ਕਰਨੀ ਪਊ ਇਹਦੀਆਂ ਪਾਈਪਾਂ ਦੀ।
ਅੱਛਾ,
ਯੂਨੀਵਰਸਲ।
ਚੱਲ ਵੀ ਓਏ। ਹਾਂ, ਚੱਲ ਜੀ ਆ ਭਾਈ ਓਏ, ਕੱਟੀ ਨਾ, ਚੈੱਕ ਕਰਦੇ ਅਸੀਂ।
ਕੱਟੀ ਨਾ, ਕੱਟੀ ਨਾ, ਇੱਕ ਮਿੰਟ ਕੱਟੀ।
ਤੇ ਛੋਟੀ ਜਿਹੀ ਆਈਟਮ ਆਪਾਂ ਵੀ ਲੈ ਲਈ, ਉਹ ਤੁਹਾਨੂੰ ਬਾਅਦ ਚੋਂ ਦਿਖਾਵਾਂਗੇ। ਚੱਲ ਦੱਸ ਹੀ ਦਿੰਦਾ, ਆਪਾਂ ਲੈ ਲਿਆ ਵੇਟ ਚੁੱਕਣ ਵਾਲਾ ਕੰਡਾ, ਓਨਲੀ ਡੇਢ ਸੌ ਦਾ ਹੈ। ਪੁਰਾਣਾ ਗਾ ਪਰ ਸੋਹਣਾ, ਜਿਹੜਾ ਜਿੰਮਾਂ 'ਚ ਪਿਆ ਹੁੰਦਾ। ਉਹ ਵੀ ਜਿਹੜੀ ਇਹ ਮਾਰਕੀਟ 'ਚ ਫਿਰਦੇ ਹਾਂ ਅਸੀਂ ਤੜਕੇ ਦੇ ਅੱਠ ਵਜੇ ਦੇ ਆਏ, ਸਾਢੇ ਅੱਠ ਵਜੇ।
ਠੀਕ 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 ਠੀਕ।
ਕੈ ਵਜ ਗਏ ਕੁਲਵੰਤ?
ਓਕੇ ਓਕੇ ਓਕੇ
ਦੋ ਜਮਾ ਸਹੀ।
ਦੋ ਵੱਜ ਗਏ, ਦੇਖ ਲਾ। ਹਜੇ ਇੱਕ ਹਜੇ ਇੱਥੇ ਜਾਣਾ, ਅੱਧੇ ਕੰਮ ਬਹੁਤ ਰਹਿ ਗਏ।
ਠੀਕ ਆ। ਸੱਚੀ ਹੀ ਭੁੱਲ ਗਿਆ ਸੀ ਮੈਂ, ਤੇਰੀ ਸਹੁੰ ਏ।
ਤੇ ਆਹ ਲੈ ਲਾ ਸਮਾਨ ਇਹਦਾ ਬਹੁਤ।
ਮੇਰੇ ਤਾਂ ਹੁਣ ਵੀ ਨਹੀਂ ਯਾਦ ਆਇਆ ਨਾ ਤਾਂ ਯਾਦ ਕਰਾਤਾ ਨਾ ਹੁਣ ਵੀ ਮੇਰੇ ਧਿਆਨ।
ਦੇਖੋ ਜੀ, ਰਾਜ ਸ਼ਿਵ ਸ਼ੰਕਰ ਦਾ ਮੰਤਰ ਬਣ ਕੇ ਆਪਾਂ ਜਲ ਚੜਾਤਾ ਅੱਜ। ਓਮ ਨਮः ਸ਼ਿਵਾਯ, ਜੈ ਸ਼ਿਵ ਸ਼ੰਕਰ। ਆਪਾਂ ਸ਼ਿਵ ਸ਼ੰਕਰ ਦੇ ਭਗਤ, ਆਪਾਂ ਹੈਗਾ ਬਾਈ ਸ਼ਿਵ ਦੇ ਭਗਤ, ਇਸ ਕਰਕੇ ਆਪਾਂ ਜਿੱਥੇ ਵੀ ਸ਼ਿਵ ਸ਼ੰਕਰ ਦਾ ਮੰਦਰ ਮਿਲਦਾ ਆਪਾਂ ਮੱਥਾ ਟੇਕਦੇ ਹਾਂ ਤੇ ਜਲ ਚੜਾਉਂਦੇ ਹਾਂ। ਜੈ ਭੋਲੇਨਾਥ, ਓਮ ਨਮः ਸ਼ਿਵਾਯ। ਲਓ ਜੀ, ਜਿਹੜੀ ਮਾਰਕੀਟ ਸੁੰਨੀ ਪਈ ਸੀ ਪੂਰੀ ਚਹਿਲ ਮਹਿਲ ਹੋ ਗਈ। ਹੁਣ ਆਏ ਅਸੀਂ ਇੱਧਰਲੇ ਪਾਸੇ, ਜਮਾ ਖਾਲੀ ਸੀ ਉਦੋਂ ਨਾ ਕੁਲਵੰਤ। ਹਾਂ ਦੇਖੋ, ਹੁਣ ਪੂਰਾ ਚੱਲ ਪਿਆ। ਇੱਕ ਦੁਕਾਨ, ਇੱਕ ਸਮਾਨ ਦੀਆਂ ਦਸ ਦਸ ਦੁਕਾਨਾਂ ਨੇ ਇੱਥੇ ਬਈ। ਦੇਖੋ, ਡਰਦਾ ਹੈਗਾ ਹੁਣ ਬੰਦਰਾ ਯਾਰ, ਤੂੰ ਡਰਦਾ ਬਾਹਲਾ ਗਾ।
ਕਦੇ ਚੇਪੀ ਨਾ ਨਾ ਲੱਗ ਜੇ।
ਚੇ ਇਹਨੂੰ ਚੇਪੀਆਂ ਦਵਾ ਦੀਆਂ, ਡਰ ਗਿਆ ਕਿ ਚੇਪੀ ਨਾ ਲੱਗ ਜੇ। ਹੈ ਚੇਪੀਆਂ ਨਾਲ ਹਵਾ ਕਿੱਧਰ ਆ ਗਿਆ। ਤੇ ਉਹ ਯਾਰ ਕੋਈ ਫੀਲ ਜਿਆਦਾ ਆ ਨਹੀਂ ਰਿਹਾ ਵੀ ਦਿੱਲੀ ਆਇਆ, ਐਂ ਲੱਗਦਾ ਆਪ- ਕਿਸੇ ਬਾਜ਼ਾਰ 'ਚ ਫਿਰਦੇ ਆ ਆਪਦੇ 'ਚ। ਉਹ ਜਿਹੜੀਆਂ ਮੇਨ ਚੀਜ਼ਾਂ ਨੇ ਉੱਧਰ ਨਹੀਂ ਗਏ ਦਿੱਲੀ ਅਸੀਂ, ਹਨਾ?
ਹੂੰ
ਉਹ ਫੀਲ ਜਿਹਾ ਤਾਂ ਨਹੀਂ ਹੋ ਰਿਹਾ ਵੀ ਆਪਾਂ ਦਿੱਲੀ ਫਿਰਦੇ ਆ।
ਨਾ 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 ਨਾ, ਭੁੱਖ ਜ਼ਰੂਰ ਲੱਗੀ ਵੀ ਇਹ ਫੀਲ।
ਹਾਂ, ਨਾ ਕੋਈ ਥਕਾਵਟ ਹੀ, ਠੀਕ ਆ। ਹਾਂ, ਉਹ ਦੇਖਦੇ ਆ। ਅਸਲੀ ਬਾਜ਼ਾਰ ਚ ਦਿੱਲੀ ਵਾਲੀ ਛੋਟੀਆਂ ਗਲੀਆਂ 'ਚ, ਇਹ ਨੇ ਦਿੱਲੀ ਦੀਆਂ ਤੰਗ ਗਲੀਆਂ ਛੋਟੀਆਂ। ਇਹ 'ਚ ਆ ਗਏ, ਹੁਣ ਦਿਖਾਉਣੇ ਤੁਹਾਨੂੰ ਭਾਈ।
ਦੇਖੋ ਨੇ ਇੱਧਰ ਬਿਜਲੀ ਦਾ ਸਮਾਨ, ਇੱਧਰ ਬਿਜਲੀ ਦਾ ਸਮਾਨ, ਇੱਧਰ ਬਿਜਲੀ ਦਾ ਸਮਾਨ, ਸਾਰੇ ਕਿਤੇ ਬਿਜਲੀ ਦਾ ਸਮਾਨ ਹੀ ਹੈ। ਕੌਣ ਕਿਵੇਂ ਆ
ਬੱਸ ਹੋ ਰਹੀ ਹੈ, ਬਸ ਬੱਸ ਹੋ ਰਹੀ ਹੈ।
ਹੈ? ਉਹ ਕਹੂੰ ਕਹੂੰ ਥੱਕ ਕੇ ਬਈ ਬਹਿ ਗਿਆ ਮੈਂ, ਬੰਦਰ ਦਾ ਸਮਾਨ ਲਈ ਜਾਂਦਾ, ਮੈਂ ਬਹਿ ਗਿਆ। ਇਹ ਆ ਖੜਾ ਗਾ ਨਾ,
ਹੋਰ ਆਹ ਦੇ ਜਿਹੜੇ ਬੋਰੇ
ਵੇਟ ਇਹਨਾਂ ਕੋਲ ਚੱਕੇ ਖੜੇ ਨੇ ਤੇ ਮੈਂ ਤਾਂ ਫ- ਫੜ ਕੇ ਬਹਿ ਹੀ ਗਿਆ, ਥੱਕ ਗਿਆ, ਬਹੁਤ ਤਕਲੀਫ ਆ। ਲਓ ਜੀ, ਮਾਰਕੀਟਾਂ ਮਾਰਕੀਟ ਹੀ ਨੇ।
ਮਲਟੀ ਦਾ ਕੱਟਦੀਆਂ ਉਹ ਪਈਆਂ ਕਟਰ
ਇੱਧਰ ਕੱਪੜੇ ਦੀ ਕੱਪੜੇ ਦੀ ਮਾਰਕੀਟ ਆ ਗਈ, ਦੇਖੋ ਇੱਧਰ ਆ ਚੀਜ਼ਾਂ ਆ ਗਈਆਂ।
ਹੈਗੀਆਂ ਸੀਗੀਆਂ ਯਾਰ।
ਹੁਣ ਇਹ ਇਹਨਾਂ ਨੇ ਭਰ ਲਈ ਝੋਲੇ ਦੇ ਪੂਰੇ ਬੈਗ ਆ, ਬੈਗ ਆ, ਕਿਟਾਂ, ਪੂਰੀ ਸ਼ਾਪਿੰਗ ਕਰ ਲਈ। ਲਓ ਜੀ, ਉਹੀ ਦਿੱਲੀ ਜਿਹੜੀ ਤੜਕੇ ਆਏ ਸੀ, ਪੈਰ ਰੱਖਣ ਨੂੰ ਥਾਂ ਨਹੀਂ ਹੈ। ਕੁਲਵੰਤ, ਉਹੀ ਦਿੱਲੀ ਹੈ ਨਾ?
ਤਾਂ ਗੱਲ ਸੱਚੀ ਹੋ ਗਈ ਨਾ?
ਹੈ ਬੰਦਰਾ, ਉਹੀ ਦਿੱਲੀ ਆ।
ਸੱਚੀ ਗੱਲ ਨਹੀਂ ਹੈਗੀ।
ਹੋਰ ਕਿਹੜਾ ਬੰਦਰਾ ਉਹਦੇ ਕੰਮ ਕਰਨ ਲੱਗਿਆ, ਜਮਾਂ ਪੈਰ ਰੱਖਣ ਨੂੰ ਥਾਂ ਨਹੀਂ। ਦੇਖੋ ਜੀ।
ਸਵੇਰੇ ਗੱਡੀਆਂ ਚੱਲਦੀਆਂ ਸੀ, ਹੁਣ
ਲਓ ਜੀ, ਲਾਲ ਕਿਲੇ ਕੋਲੇ ਪਹੁੰਚ ਚੁੱਕੇ ਆ। ਹੁਣ ਇੱਥੇ ਦੇਖਦੇ ਦਸ ਮਿੰਟ ਗੱਲਬਾਤ ਲਾਲ ਕਿਲੇ ਤੇ। ਉਹ ਆਪਣੇ ਦੇਸ਼ ਦਾ ਝੰਡਾ ਲਹਿਰਾ ਰਿਹਾ। ਇਹ ਲਾਲ ਕਿਲੇ ਦੇ ਲਵੀ ਹੈ ਮਾਰਕੀਟ, ਜਿਹੜੀ ਅਸੀਂ ਮਾਰਕੀਟ ਹੈ ਨਾ, ਇੱਧਰ ਆ ਜਾਂਦੀ ਹੈ ਮਾਰਕੀਟ ਲਾਲ ਕਿਲੇ ਤੇ ਆ, ਠੀਕ ਆ। ਦੇਖੋ ਜੀ, ਇਹ ਆ ਲਾਲ ਕਿਲਾ। ਉਹ ਜੀ ਕੋਈ ਪ੍ਰੋਗਰਾਮ ਆ ਲਾਲ ਕਿਲੇ ਤੇ, ਦਿਖਾਉਂਦੇ ਆ ਤੁਹਾਨੂੰ। ਲਾਲ ਕਿਲੇ ਤੇ ਕੋਈ ਪ੍ਰੋਗਰਾਮ ਆ, ਦੇਖੋ ਜੀ, ਉਹ ਦੇਖੋ। ਲਓ ਜੀ, ਸਭ ਲਾਲ ਕਿਲੇ 'ਚ ਕੋਈ ਪ੍ਰੋਗਰਾਮ ਆ, ਬੱਚੇ ਬੈਠੇ ਆ ਤੇ ਪੁਲਿਸ ਖੜੀ ਆ। ਦੇਖੋ, ਇਹ ਆ ਲਾਲ ਕਿਲਾ, ਛੱਬੀ ਜਨਵਰੀ ਕਰਕੇ ਇਹ ਆ ਆਪਣੇ ਦੇਸ਼ ਦਾ ਝੰਡਾ ਲਾਲ ਕਿਲਾ। ਲਓ ਜੀ, ਆਟੋ 'ਚ ਕਰ ਰਹੇ ਹਾਂ ਸਵਾਰੀ ਆਟੋ ਦੀ, ਜਾ ਕੇ ਉਹਨਾਂ ਪਰਲੇ ਪਾਸੇ ਮਾਰਕੀਟ 'ਚ, ਤੇ ਉਦੋਂ ਬਾਅਦ ਬਸ ਇੱਕ ਥੋੜਾ ਜਿਹਾ ਸਮਾਨ ਰਹਿ ਗਿਆ, ਉਦੋਂ ਬਾਅਦ ਵਿਹਲੇ ਆ, ਹਨਾ ਮਿੰਦਰ ਬਾਈ?
ਹੂੰ
ਇਹ ਬਾਅਦ ਵਿਹਲੇ ਕਿ ਆਉਣ ਜਾਣੀ ਕਰਨੇ, ਇਹ ਬਾਅਦ ਚੜਾਂਗੇ ਟਰੇ ਬੱਸ ਸਟੈਂਡ ਉਹ ਤੇ ਆਵਾਂਗੇ, ਰੇਲਵੇ ਸਟੇਸ਼ਨ ਸਟੇਸ਼ਨ ਤੇ, ਮਹਾ ਬੱਸ ਸਟੇਸ਼ਨ ਤੇ ਆਵਾਂਗੇ, ਰੇਲਵੇ ਸਟੇਸ਼ਨ ਤੇ ਆ ਜਾਂਗੇ ਬਾਈ।
ਹੂੰ ਹੂੰ
ਲਓ ਜੀ ਯਾਰ, ਰੋਡ ਤੇ ਆ ਗਏ ਸਮਾਨ ਲੈਣਾ। ਕਹਾਂ ਤੇ ਰੋਡ ਬਦਨਾਮ ਆ ਹਨਾ, ਕਿਹੜਾ ਰੋਡ ਆ ਪਤਾ ਤੁਹਾਨੂੰ?
ਉਹ ਤਾਂ ਅੰਦਰ ਹੈ ਬੰਦਾ, ਇਹ ਤਾਂ ਆਪਾਂ ਬਾਹਰ ਖੜੇ ਆ।
ਅੰਦਰ ਆਏਗਾ ਇਹ ਨਹੀਂ ਹੈ, ਬਾਹਰ ਹੈ ਤੂੰ, ਇਹ ਠੀਕ ਹੈ। ਉੱਪਰ ਲਿਖਿਆ ਹੋਇਆ ਤੁਹਾਨੂੰ ਦਿਖਾਉਣਾ, ਥੱਲੇ ਫੜੋ, ਜੀਵੀ ਰੋਡ ਦਿੱਲੀ। ਆ ਸਾਂ ਮੈਂ ਤੁਹਾਨੂੰ ਗੱਲ ਦੱਸਾਂ ਬਈ, ਘੁੰਮ ਕੇ ਦੁਬਾਰੇ ਫੇਰ ਇੱਥੇ ਆ ਕੇ ਕੁਛ ਭੁੱਲ ਲੱਗੇ, ਕਹਿੰਦੇ ਲੈਣ ਆ ਗਿਆ। ਮੈਂ ਆ ਜਾਓ ਭਾਈ, ਹੁਣ ਟ੍ਰੇਨ ਤਾਂ ਨੌ ਵਜੇ ਆਊਗੀ। ਮੈਂ ਕਿਹਾ ਦੇਖ ਲਓ ਜਿਹੜੀ ਤੁਹਾਡੀ ਮਰਜ਼ੀ ਆ। ਚਲੋ ਲਓ ਜੀ, ਮਾਰਕੀਟ ਅਸੀਂ ਜਦੋਂ ਆਏ ਸੀ ਮਾਰਕੀਟ ਉਦੋਂ ਖਾਲੀ ਸੀ, ਹੁਣ ਗਿਆ ਹੁਣ ਵੀ ਮਾਰਕੀਟ ਖਾਲੀ ਆ। ਇੰਨਾ ਟਾਈਮ ਅਸੀਂ ਦਿੱਲੀ ਚ ਲਾਤਾ। ਦੇਖੋ ਬਲਵੰਤ, ਮੈਂ ਇਹਨਾਂ ਨੂੰ ਐਂ ਕਹਿੰਦਾ ਮਹਾ ਜਦੋਂ ਅਸੀਂ ਆਏ ਉਦੋਂ ਵੀ ਮਾਰਕੀਟ ਖਾਲੀ ਸੀ, ਹੁਣ ਜਾਂਦੇ ਹੁਣ ਵੀ ਮਾਰਕੀਟ ਖਾਲੀ ਆ।
ਅਸੀਂ ਮਾਰਕੀਟ ਖੁੱਲਦੀ ਤੋਂ ਲੈ ਕੇ ਬੰਦ ਹੁੰਦੀ ਦੇਖ ਲਈ।
ਹਾਂ, ਖੁੱਲਦੀ ਤੋਂ ਬੰਦ ਹੁੰਦੀ ਦੇਖਣੀ ਮਾਰਕੀਟ ਬਾਈ। ਜਾ ਰਿਹਾ ਸਾਰੇ, ਠੀਕ ਆ ਜੀ। ਕਿਆ ਬੰਦੇ ਤੋਂ ਅਸੀਂ ਕੋਈ ਸਮਾਨ ਲੈਤਾ ਸੀ, ਇਹ ਦੂਜਿਆਂ ਨੂੰ ਮਹਿੰਗੇ ਲਾ ਗਿਆ। ਹੁਣ ਮੈਂ ਅੰਦਰ ਗੱਲਾਂ ਲਾਂਭਾ ਦੇਣ ਗਿਆ ਵੀ ਇਹ ਤੇ ਵਿਸ਼ਵਾਸ ਕਰਾਈ ਤੇਰੇ ਤੇ।
ਬਿੰਦਰ ਨੇ ਇਹਨੂੰ ਸਮਾਨ ਮੋੜਤਾ। ਹੁਣ ਜਿੱਥੋਂ ਹੋਰ ਲੈਤਾ ਸੀ ਅਸੀਂ ਇੱਕ ਦੋ ਵਾਰ, ਇੱਕ ਇਹਦੋਂ ਲੈਤੇ ਜੇਪੀਆਂ, ਇੱਕ ਇਹਨੇ ਦਸ ਰੁਪਏ ਮਹਿੰਗੇ ਲੈ ਕੇ ਹੱਥੋਂ ਲੈ ਲਈ, ਆਪਦੇ ਵਾਲੇ ਪੈਸੇ ਮੋੜਤੇ। ਹੁਣ ਬਿੰਦਰ ਉਧਰ ਲੈਣ ਗਿਆ, ਦੇਖਦੇ ਵੀ ਉਹ ਸਹੀ ਦੇ ਦੇ ਗਲਤੀ ਨਾਲ ਕੀ ਗੱਲਬਾਤ ਆ, ਦੇਖ ਦੱਸਦੇ ਆ ਤੁਹਾਨੂੰ। ਕਿ ਹੁਣ ਲੈ ਕਿਹੜੇ ਲਿਆ ਤੂੰ, ਹੋਰ ਲੈਣਾ ਮੈਂ?
ਚੈੱਕ ਕਰਕੇ ਉਹ ਤੋਂ ਲੈ।
ਬਸ ਠੀਕ ਆ। ਇਹ ਆਪਾਂ ਇਹਨੂੰ ਨਾਲੇ ਆਪਦਾ ਮੋੜਤਾ, ਨਾਲੇ ਇਹਦੇ ਵਾਲਾ ਮੋੜਤਾ, ਨਾਲੇ ਆਪਣੇ ਵਾਲਾ ਦਸ ਰੁਪਏ ਮਹਿੰਗਾ ਮੋੜਤਾ ਹੈ ਬਈ, ਨਾਲੇ ਅਸੀਂ ਹੋਰ ਲਏ, ਨਾਲੇ ਸਮਾਨ ਵੱਧ ਲਿਆ।
ਹੋਰ ਨਾਲੇ ਸਮਾਨ ਵੱਧ, ਨਾਲੇ ਪੰਜਾਹ ਰੁਪਏ ਬਚ ਗਏ।
ਚਲੋ ਜੀ, ਤੜਕੇ ਦਾ ਤੂੰ ਸੋਚੀ ਜਾਂਦਾ ਸੀ, ਲੋਟ ਕਰ ਲਿਆ ਕੰਮ ਆਪਾਂ। ਚਲੋ, ਇਹ ਉਹੀ ਤੜਕੇ ਵਾਲੀ ਮਾਰਕੀਟ ਆ ਜਿਹੜੀ ਖੁੱਲੀ ਸੀ, ਹੁਣ ਬੰਦ ਹੋਏ ਤੋਂ ਜਾ ਰਹੇ ਹਾਂ। ਤੇ ਕਿਉਂ ਵੀ ਬੰਦਰਾ, ਆਪਾਂ ਵੀ ਫਿਰ ਆਪਾਂ ਹੈਂਡ ਪਕਾਉਣੇ ਆ ਨਾ।
ਹਾਂਜੀ ਹਾਂ, ਉਹਦੇ ਲਵੇ ਵਾਲੀ ਦੁਕਾਨ ਤੋਂ ਲੈ ਕੇ ਸਾਲੇ ਤੋਂ ਨਫਾ ਕੱਢ ਲਿਆ।
ਕਈ ਵਾਰ ਚੋਰਾਂ ਨੂੰ ਮੋਰ ਵੀ ਪਾ ਜਾਂਦੇ ਹੈਗੇ।
ਹੂੰ
ਹਾਂ, ਲਓ ਜੀ, ਚੱਲਦੇ ਹਾਂ ਹੁਣ ਪਿੰਡ ਵੱਲ। ਹੁਣ ਚੱਲਦੇ ਹਾਂ ਰੇਲਵੇ ਸਟੇਸ਼ਨ ਵੱਲ। ਤੇ ਕਰਿਆ ਕੁਲਵੰਤ ਉਹੀ ਕੰਮ, ਅਸੀਂ ਤਾਂ ਮੋੜਿਆ ਉਹਨੂੰ। ਹਾਂ ਹਾਂ, ਮੋੜ ਕੇ
ਉਹ ਕਹਿੰਦਾ ਤੇਰਾ ਤੇ ਕਹਿੰਦਾ ਮੈਂ ਇੱਕ ਸੌ ਅੱਸੀ ਦੇਣਾ, ਮੈਂ ਕਿਹਾ ਲਿਆ ਫੜਾ।
ਕਹਿੰਦਾ ਮੈਂ ਤੇਰੇ ਨਾਲ ਇੱਕ ਸੌ ਅੱਸੀ ਦਾ, ਇਹਨੇ ਉਹ ਫੜਾ ਤੇ ਨਾਲੇ ਉਹ ਦੋ ਸੌ ਦਸ ਉਹ ਲੈ ਲਏ, ਬਸ ਤਿੰਨ ਸੌ ਨੱਬੇ ਮੋੜ ਦੇ, ਇਹ ਤਿੰਨ ਸੌ ਚਾਲੀ ਦੀਆਂ ਲਿਆ, ਪੰਜਾਹ ਰੁਪਏ ਬਚ ਗਏ।
ਮੈਂ ਇੱਕ ਸੌ ਅੱਸੀ ਦੇ ਲੈ ਕੇ ਇੱਕ ਇੱਕ ਨਹੀਂ ਮੈਂ ਹੋਰ ਲੈ ਆਉਂਦਾ।
ਲਓ ਜੀ, ਹੁਣ ਪਹੁੰਚਿਆ ਫਾਟਕ ਤੇ, ਜਾਮ ਵਾਲਾ ਸੀ, ਸਹੀ ਘੰਟਾ ਲੱਗ ਗਿਆ ਤੇ ਠੰਡ ਬਹੁਤ ਆ, ਜਿਹਨੂੰ ਕਹਿੰਦੇ ਆ ਪਾਲਾ। ਲਓ ਜੀ, ਦਮ ਚੜ ਗਿਆ, ਹੁਣ ਪਹੁੰਚਿਆ ਤੇ ਦੇਖਦੇ ਟ੍ਰੇਨ ਕਦੋਂ ਆਊਗੀ ਤੇ ਫਿਰ ਬਹਿਣਾ ਪਈ ਵਿੱਚ। ਜਿਹੜਾ ਕੋਈ ਉਹ ਪਹਿਲੀ ਵਾਰ ਆਉਂਦਾ, ਕੋਈ ਫਾਇਦਾ ਨਹੀਂ ਆਉਂਦਾ। ਹੂੰ ਕੁਲਵੰਤ ਰਾਏ, ਕਿਵੇਂ ਆ?
ਓਕੇ ਦੀ ਰਿਪੋਰਟ ਹਾਓ।
ਕਿਵੇਂ ਮਿਸਤਰੀ ਜੀ, ਠੀਕ ਹੋ?
ਬਹੁਤ ਵਧੀਆ ਜੀ।
ਆਹਾ, ਬਹੁਤ ਠੰਡ ਆ ਪਈ, ਨੀਂਦ ਬਹੁਤ ਔਖੀ ਆ ਕਿ ਟੁੱਲੇ ਆਈ ਜਾਂਦੇ ਨੇ ਮੈਨੂੰ ਤਾਂ।
ਛੱਡ ਦੇ।
ਐ ਓਏ, ਆ ਮੱਠੀਆਂ ਫੜਾ ਦਿਆਂ, ਕਹਿੰਦੇ ਮੱਠੀਆਂ ਖਾ ਲਾ, ਨਾ ਰੋਟੀ ਨਾ ਪਾਣੀ ਨਾ ਚਾਹ।
ਚਾਹ।
ਚਾਹ ਤਾਂ ਉੱਥੇ ਪੀ ਲਈ, ਪੀ ਲਈ ਪੀ ਲਈ। ਬੋਲ।
ਤੇਰੀ ਮਾਂ ਓਏ
ਆਏ ਹਾਏ, ਕਿਹਦੀ ਮਾਂ ਮੇਰੀ ਕਹਿਣਾ ਕਿ?
ਕਰਾ ਕਰ
ਅੱਛਾ, ਉਹਦਾ ਫੋਨ ਤਾਂ ਗੱਲ ਕਰਦਾ ਆ।
ਹੋਰ ਪਾਸੇ ਵੱਜ ਗਈ।
ਚੰਗਾ ਭਾਈ, ਠੀਕ ਆ, ਟ੍ਰੇਨ 'ਚ ਬਹਿਣੇ ਹੋਏ ਦਿਖਾਉਣੇ ਤੁਹਾਨੂੰ। ਲਓ ਜੀ, ਬਹਿ ਗਏ ਟ੍ਰੇਨ ਦੇ ਵਿੱਚ। ਚੱਲੀਏ ਬਿੰਦਰਾ, ਚੱਲੀਏ?
ਹੂੰ ਚੱਲ ਚਲੋ
ਚਲੋ ਵੀ, ਉਹਦਾ ਸੌਂ ਗਏ ਕੁਲਵੰਤ ਸੌਂ ਗਿਆ, ਨੀਂਦ ਆਉਣ ਲੱਗ ਗਈ।
ਐ
ਲਓ ਜੀ, ਅਸੀਂ ਉਤਰ ਗਏ ਆਪਣੇ ਮਾਨਸਾ ਅੱਡੇ ਤੇ, ਬੱਸ ਵਾਲੇ ਤੇ ਰੇਲ ਵਾਲੇ ਅੱਡੇ ਤੇ ਉਤਰ ਗਏ।
ਹੂੰ ਹੂੰ ਚੱਲੇ ਸੀ ਉੱਥੇ ਹੀ ਆ ਗਏ।
ਐ ਕੁਲਵੰਤ, ਜਿੱਥੋਂ ਅਸੀਂ ਚੜੇ ਹੋਈ ਆ ਗਏ ਉੱਥੇ। ਹੁਣ ਚੱਲਦੇ ਆ ਪਿੰਡਾਂ ਨੂੰ ਤੇ ਬਾਏ ਬਾਏ। ਅੱਜ ਦਾ ਵਲੌਗ ਇੱਥੇ ਤਾਈਂ ਤੇ ਦੇਖਿਓ ਸਾਰੇ, ਧੰਨਵਾਦ, ਸਤਿ ਸ੍ਰੀ ਅਕਾਲ।
ਹੁਣ ਸੌਣ ਦਾ ਟਾਈਮ ਹੈ।
ਹੁਣ ਜਾ ਕੇ ਸੌਂਦੇ ਆਗੇ, ਅੱਜ ਐਤਵਾਰ, ਜਾ ਕੇ ਪਵਾਂਗੇ ਤੇ ਅੱਜ ਸ਼ਾਮ ਨੂੰ ਆਊਗਾ ਵਲੌਗ ਤੇ ਦੇਖਿਓ। ਓਕੇ, ਠੀਕ ਆ ਬਈ, ਓਕੇ।
ਓਕੇ।